ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ Citizen Awareness and Welfare Association ਦੇ ਵੱਲੋਂ ਨਗਰ ਨਿਗਮ ਦੇ ਸਹਿਯੋਗ ਦੇ ਨਾਲ ਮੈਗਾ ਟਰੀ ਡਰਾਈਵ ਦੀ ਸ਼ੁਰੂਆਤ ਕੀਤੀ ਗਈ। ਦਰਅਸਲ ਇੱਥੇ ਮੈਗਾ ਟਰੀ ਪਲਾਂਟੇਸ਼ਨ ਡਰਾਈਵ ਸ਼ੁਰੂ ਹੋਈ ਹੈ। ਇਸ ਮੁਹਿੰਮ ਦੇ ਚੱਲਦਿਆਂ 10,000 ਦੇ ਕਰੀਬ ਜਿਹੜੇ ਪੌਦੇ ਨੇ, ਉਹ ਲਗਾਏ ਜਾਣਗੇ। ਤੇ ਇਸੇ ਦੌਰਾਨ ਜਿੱਥੇ ਇਸ ਵੈਲਫੇਅਰ ਦੇ ਪ੍ਰਧਾਨ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸ ਮੌਕੇ ਉਹਨਾਂ ਦੇ ਵੱਲੋਂ ਵੱਖੋ ਵੱਖਰੀਆਂ ਥਾਵਾਂ ਤੇ 10,000 ਜਿਹੜੇ ਪੌਦੇ ਨੇ, ਉਹ ਲਗਾਏ ਜਾਣਗੇ ਤੇ ਉਹਨਾਂ ਪੌਦਿਆਂ ਦੀ ਪੋਸਟ ਪਲਾਂਟੇਸ਼ਨ ਕੇਅਰ ਤੇ ਵੀ ਧਿਆਨ ਦਿੱਤਾ ਜਾਵੇਗਾ, ਯਾਨੀ ਕਿ ਸਿਰਫ ਪੌਦੇ ਲਗਾਉਣੇ ਨਹੀਂ, ਉਹਨਾਂ ਦੀ ਦੇਖਭਾਲ ਕਰਨੀ ਵੀ ਕਾਫੀ ਜ਼ਰੂਰੀ ਹੈ ਤੇ ਇਸ ਨੂੰ ਲੈ ਕੇ ਉਹਨਾਂ ਵੱਲੋਂ ਧਿਆਨ ਦਿੱਤਾ ਜਾਵੇਗਾ। ਤੇ ਨਾਲ ਹੀ ਇਹਨਾਂ ਦਾ ਕਹਿਣਾ ਹੈ ਕਿ 3 ਮਹੀਨਿਆਂ ਦੇ ਵਿੱਚ ਇਹਨਾਂ ਦੀ ਚੈਕਿੰਗ ਹੋਵੇਗੀ, ਬਕਾਇਦਾ ਇੱਕ ਟੀਮ ਲਗਾਈ ਜਾਵੇਗੀ ਨਗਰ ਨਿਗਮ ਦੇ ਸਹਿਯੋਗ ਦੇ ਨਾਲ, ਉਸ ਟੀਮ ਦੇ ਵੱਲੋਂ ਪੌਦਿਆਂ ਦੀ ਦੇਖਭਾਲ ਵੀ ਕੀਤੀ ਜਾਵੇਗੀ। ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੀ ਜਿਹੜੇ ਆਦੇਸ਼ ਜਾਰੀ ਕੀਤੇ ਜਾ ਰਹੇ ਨੇ, ਜਿਸ ਦੇ ਚੱਲਦਿਆਂ ਕਿ ਇਸ ਟਰੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ।
I am Dr. Sanjeev Sharma, President of Citizen Awareness and Welfare Association. ਨਸ਼ੇ ਛਡਾਓ, ਰੁੱਖ ਲਗਾਓ, ਜ਼ਿੰਦਗੀਆਂ ਬਚਾਓ, ਇਹ ਸਾਨੂੰ ਜੋ ਮੋਟੋ ਹੈ, ਇਹ ਐਸਐਸਪੀ ਸਾਹਿਬ ਨੇ ਅੱਜ ਦਿੱਤਾ ਹੈ ਔਰ ਇਸ ਮੋਟੀਵੇਸ਼ਨਲ ਮੋਟੋ ਦੇ ਅੰਡਰ ਅਸੀਂ ਅੱਜ 14 ਜੁਲਾਈ ਨੂੰ Citizen Awareness and Welfare Association ਵੱਲੋਂ ਇੱਕ mega tree plantation drive start ਕੀਤੀ ਹੈਗੀ ਹੈ। ਇਹ ਡਰਾਈਵ ਇਹ ਸਾਡੀ ਕੋਲੈਬੋਰੇਸ਼ਨ ਦੇ ਨਾਲ ਹੈ, ਜਿਹਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੇ ਪਾਰਟਿਸਪੈਂਟ ਨੇ, ਸਾਡੇ ਸੰਭਵ ਆਰਗੇਨਾਈਜੇਸ਼ਨ ਨੇ ਔਰ ਪੀਡਬਲਯੂਡੀ ਡਿਪਾਰਟਮੈਂਟ ਸਾਡੇ ਪਾਰਟਿਸਪੇਟ ਕਰ ਰਹੇ ਹੈਗੇ, ਇੰਪਰੂਵਮੈਂਟ ਟਰਸਟ ਨਾਲ ਹੈ ਸਾਡੇ, ਆਫ ਪੰਜਾਬ ਹੈ ਸਾਡੇ ਨਾਲ ਔਰ ਪੰਜਾਬ ਪੁਲਿਸ ਵੀ ਪਾਰਟਿਸਪੇਟ ਕਰ ਰਹੀ ਹੈ ਜੀ।
ਕਹਿਣਾ ਚਾਹੁੰਦਾ ਜਿਹੜੀ ਪੌਦੇ ਹਮੇਸ਼ਾ ਲਗਾਏ ਜਾਂਦੇ ਆ, ਪਰ ਉਹਨਾਂ ਦੀ ਦੇਖ ਰੇਖ ਪਿਛਲੇ ਸਮੇਂ 'ਚ ਘੱਟ ਹੋਈ ਹੈ।
ਬਿਲਕੁਲ ਜੀ, ਸਾਡਾ ਸਪੈਸ਼ਲ ਚੀਜ਼ ਤੇ ਧਿਆਨ ਰਹੇਗਾ ਜੀ। ਅਸੀਂ ਇੱਕ ਅਲੱਗ ਟੀਮ ਬਣਾਈ ਹੋਈ ਹੈਗੀ ਹੈ। ਅਸੀਂ ਨੋ ਕਿ ਜੋ ਪੋਸਟ ਪਲਾਂਟੇਸ਼ਨ ਕੇਅਰ ਹੈ, that is more important. Plantation ਤਾਂ ਸਾਰੇ ਕਰ ਦਿੰਦੇ ਹੈ, ਇੱਕ ਵੇਵ ਦੇ ਵਿੱਚ ਪਲਾਂਟੇਸ਼ਨ ਹੋ ਜਾਂਦੀ ਹੈ, ਬਟ ਅਸੀਂ ਉਹਦੀ ਪੋਸਟ ਪਲਾਂਟੇਸ਼ਨ ਕੇਅਰ ਦੇ ਉੱਤੇ ਮੇਨ ਫੋਕਸ ਕਰਾਂਗੇ। ਇੱਕ ਟੀਮ ਲਗਾਵਾਂਗੇ ਜਿਹੜੇ 3 ਮਹੀਨੇ ਲਈ ਉਹਨਾਂ ਪਲਾਂਟਸ ਦੀ ਪ੍ਰੋਪਰ ਕੇਅਰ ਕਰੇਗੀ। ਆਫਟਰ that ਜੋ ਸਾਡੀ ਇੱਥੋਂ ਦੀ ਆਲਰੇਡੀ ਮਿਊਨਿਸਪਲ ਕਾਰਪੋਰੇਸ਼ਨ ਟੀਮ ਹੈ, ਉਹ ਕੇਅਰ ਕਰੇਗੀ ਜੀ।
ਟੀਚਾ ਵੀ ਰੱਖਿਆ ਗਿਆ ਪੌਦੇ ਕਿੰਨੇ ਲਗਾਉਂਗੇ?
10,000 ਸਾਡੇ ਪਲਾਂਟ ਲਗਾਉਣੇ ਆ ਜੀ ਇਹਦੇ ਵਿੱਚ, ਜਿਹਦੇ ਵਿੱਚ 21 ਦੇ ਕਰੀਬ ਸਾਡੇ ਕੋਲ ਪਾਰਕ ਹੈਗੇ ਆ, ਜਿਹਦੇ ਵਿੱਚ ਦਾਦੀ ਪੋਤੀ ਪਾਰਕ ਇੱਕ ਮੇਨ ਪਾਰਕ ਹੈ ਔਰ 6 ਸਾਡੇ ਕੋਲੇ ਪਬਲਿਕ ਬਿਲਡਿੰਗਸ ਹੈਗੀਆਂ, ਪ੍ਰਪੋਜ਼ਡ ਬਿਲਡਿੰਗਸ ਹੈ। ਉਹਨਾਂ ਵਿੱਚ ਅਸੀਂ ਐਲਓ ਸਾਹਿਬ ਦੇ ਨਾਲ ਮਿਲ ਕੇ ਜਿਹੜਾ ਕੰਕਰੀਟ ਏਰੀਆ ਹੈ, ਉਹਨੂੰ ਛੱਡ ਕੇ ਬਾਕੀ ਏਰੀਆ ਦੇ ਵਿੱਚ ਜਿੱਥੇ ਪਲਾਂਟੇਸ਼ਨ ਹੋ ਸਕਦੇ, ਉੱਥੇ ਅਸੀਂ ਪਲਾਂਟੇਸ਼ਨ ਕਰਾਵਾਂਗੇ।
ਇਹ ਜਿਹੜੇ ਪੌਦੇ ਲਾ ਰਹੇ ਹੋ, ਛਾਂਦਾਰ ਹੈ ਕਿ ਜਾਂ ਫਲਾਵਰ ਹੈ?
ਤਿੰਨੇ ਤਰ੍ਹਾਂ ਦੇ ਹੈਗੇ ਜੀ। ਉਹਦੇ ਵਿੱਚ ਫਰੂਟ ਟਰੀਜ਼ ਵੀ ਹੈ, ਫਲਾਵਰ ਟਰੀਜ਼ ਵੀ ਹੈ ਔਰ ਸ਼ੈਡੋ ਟਰੀਜ਼ ਵੀ ਹੈ।
ਐਸਐਸਪੀ ਸਾਹਿਬ ਨੇ ਵਿਸ਼ੇਸ਼ ਤੌਰ ਤੇ ਸ਼ਲਾਘਾ ਕੀਤੀ ਆ ਆਪਣੇ ਪਾਰਕ ਦੀ, ਕੀ ਕਹਿਣਾ ਚਾਹੁੰਦੇ ਹੋ?
ਇਹ ਪਾਰਕ ਦੇਖੋ ਜੀ, ਇੱਕ ਸਿਟੀ ਦਾ ਇੱਕ ਬਹੁਤ ਹੀ ਅੱਛਾ ਇੱਕ ਟੂਰਿਸਟ ਪਲੇਸ ਬਣ ਚੁੱਕਿਆ ਹੈ, ਜਿਹਦੇ ਵਿੱਚ ਲੋਕ ਰੋਜ਼ ਗਾਰਡਨ ਦੀ ਤਰ੍ਹਾਂ ਇਸ ਨੂੰ ਵੀ ਲਾਈਕ ਕਰਦੇ ਹੈਗੇ ਆ। ਤੁਸੀਂ ਇੱਥੇ ਸੈਟਰਡੇ ਸੰਡੇ ਆ ਕੇ ਦੇਖੋਗੇ ਤੇ ਇੱਥੇ ਮਤਲਬ ਬਾਹਰਲੇ ਸਾਈਡ ਦੇ ਉੱਤੇ ਪੂਰੀ ਤਰ੍ਹਾਂ ਹੀ ਮਤਲਬ ਹਰ ਤਰ੍ਹਾਂ ਦੀ ਫੈਸਿਲਿਟੀ ਅਵੇਲੇਬਲ ਹੁੰਦੀ ਹੈ ਟੂਰਿਸਟ ਲਈ।
ਔਰ ਅਸੀਂ ਚਾਹੁੰਦੇ ਹੈਗੇ ਆ ਕਿ ਦੇਖੋ, ਇਸ ਏਰੀਆ ਦਾ ਨਾਮ ਹੈਗਾ ਮਾਡਲ ਟਾਊਨ, ਔਰ ਅਸੀਂ ਚਾਹੁੰਦੇ ਕਿ ਇਹਨੂੰ model of the city develop ਕਰੀਏ with the support of all of you.
Bathinda ਦੇ ਸ਼ਹਿਰ ਵਾਸੀਆਂ ਨੂੰ, ਸ਼ਰਮਾ ਜੀ ਦੀ ਟੀਮ ਨੂੰ, ਆਪਣੇ ਆਪਣੇ ਸ਼ਹਿਰ ਦੇ ਜਿਹੜੇ ਵੀ ਆਪਣੇ ਸੱਜਣ ਇੱਥੇ ਆਏ ਨੇ, ਉਹਨਾਂ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਕਿ ਇੰਨਾ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਹੈ। ਤੇ ਰੁੱਖ ਜਿਹੜੇ ਹੈਗੇ ਆਪਣਾ ਭਵਿੱਖ ਹੈਗੇ ਹੈ। ਜਿਸ ਤਰੀਕੇ ਨਾਲ ਆਪਾਂ ਆਪਣੇ ਬੱਚਿਆਂ ਦੀ ਜਿਹੜੀ ਹੈਗੀ ਪਰਵਰਿਸ਼ ਕਰਦੇ ਹਾਂ, ਉਹਨਾਂ ਨੂੰ ਪਾਲਦੇ ਪੋਸਦੇ, ਉਹਨਾਂ ਦਾ ਧਿਆਨ ਰੱਖਦੇ ਹਾਂ, ਇਸੇ ਤਰੀਕੇ ਨਾਲ ਆਪਾਂ ਨੂੰ ਜੇ ਆਪਾਂ ਆਪਣਾ ਸੁਨਹਿਰਾ ਭਵਿੱਖ ਚਾਹੁੰਦੇ ਹਾਂ ਤੇ ਆਪਾਂ ਨੂੰ ਰੁੱਖਾਂ ਨੂੰ ਵੀ ਇਸੇ ਤਰੀਕੇ ਨਾਲ ਪਾਲਣਾ ਪੋਸਣਾ ਪੈਣਾ ਹੈ ਤੇ ਉਹਨਾਂ ਦਾ ਧਿਆਨ ਰੱਖਣਾ ਤਾਂ ਕਿ ਆਪਣਾ ਜਿਹੜਾ ਭਵਿੱਖ ਹੈਗਾ ਉਹ ਉਜਵਲ ਹੋਵੇ, ਸੁਨਹਿਰਾ ਹੋਵੇ। ਤੇ ਮੈਂ ਉਮੀਦ ਕਰਦਾ ਕਿ ਤੁਸੀਂ ਜਿਹੜਾ ਇਹ ਮੈਸੇਜ ਅੱਜ ਬਠਿੰਡਾ ਦੇ ਸਿਟੀਜ਼ਨਸ ਨੇ ਦਿੱਤਾ ਹੈ, ਇਹਨੂੰ ਆਪਾਂ ਜਿਹੜਾ ਹੈਗਾ ਸਾਲ ਦਰ ਸਾਲ ਇਹਨੂੰ ਹੋਰ ਮਜ਼ਬੂਤੀ ਨਾਲ ਇਸ ਕੰਮ ਨੂੰ ਕਰਾਂਗੇ। ਤੇ ਬਹੁਤ ਬਹੁਤ ਇਹਨਾਂ ਨੂੰ ਵਧਾਈਆਂ ਜੀ। Thank
ਕਈ ਵਾਰੀ ਪੌਦੇ ਲਾ ਤਾਂ ਦਿੰਦੇ ਆ ਜੀ, ਪਰ ਪਾਲਣ ਪੋਸ਼ਣ ਦਾ ਕੰਮ ਨਹੀਂ, ਉਹ ਗਿਣਤੀ ਜ਼ਰੂਰ ਵਧਾਉਂਦੇ ਆ ਜੀ।
ਦੇਖੋ, ਕੀ ਹੁੰਦਾ ਹੈ ਕਿ ਇੱਕ ਨਾ ਨੈਚੁਰਲ ਸਰਵਾਈਵਲ ਰੇਟ ਹੁੰਦੀ ਹੈ ਨੇਚਰ ਦੇ ਵਿੱਚ, ਹਰ ਚੀਜ਼ ਦੀ ਹੁੰਦੀ ਹੈ, ਇਨਸਾਨ ਦੀ ਵੀ ਹੁੰਦੀ ਹੈ। ਜਿੱਦਾਂ ਆਪਣੇ ਇਨਫੈਂਟ ਮੋਰਟੈਲਿਟੀ ਰੇਟ ਹੁੰਦੀ ਹੈ, ਜਾਨਵਰਾਂ ਦੇ ਵਿੱਚ ਵੀ ਹੁੰਦੀ ਹੈ, ਹੈ ਨਾ? ਕਿਸੇ ਕਿਸੇ ਦੇ ਆਫਸਪ੍ਰਿੰਗ 50 ਹੁੰਦੇ ਹੈ, ਕਿਸੇ ਦੇ 15 ਹੁੰਦੇ, ਉਹਦੇ ਵਿੱਚ ਸਰਵਾਈਵਲ ਰੇਟ ਘੱਟ ਹੁੰਦੀ ਹੈ। ਹਰ ਇੱਕ ਚੀਜ਼ ਦੀ ਸਰਵਾਈਵਲ ਰੇਟ 100% ਨਹੀਂ ਹੋ ਸਕਦੀ। ਆਪਣੀ ਕੋਸ਼ਿਸ਼ ਹੋਣੀ ਚਾਹੀਦੀ ਹੈ ਆਪਾਂ ਆਪਣਾ ਬੈਸਟ ਦਈਏ।